ਹਾਂਜੀ ਸਰ, ਜਿਹੜਾ ਤਣਾਅ ਚੱਲ ਰਿਹਾ ਭਾਰਤ ਪਾਕਿਸਤਾਨ ਦੇ ਵਿੱਚ, ਦੇਰ ਰਾਤ ਕੱਲ੍ਹ ਤੋਂ ਹੀ ਜਿਹੜੇ ਆ ਕਾਫੀ ਜਿਹੜੀ ਆ ਹਲਚਲ ਹੋ ਰਹੀ ਹੈ ਪਠਾਨਕੋਟ ਦੇ ਵਿੱਚ ਵੀ, ਕਾਫੀ ਜਿਹੜੇ ਧਮਾਕੇ ਸੁਣੇ ਜਾ ਰਹੇ। ਹੁਣ ਸੁੰਦਰ ਚੱਕ ਦੇ ਵਿੱਚ ਵੀ ਇੱਕ ਕੁਛ ਡਿੱਗਿਆ ਬੰਬ ਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਸਾਬਕਾ ਵਿਧਾਇਕ ਜੋਗਿੰਦਰ ਪਾਲ, ਹਲਕੇ ਭੋਏ ਤੋਂ। ਇਹ ਬੜੇ ਅਫਸੋਸ ਦੀ ਗੱਲ ਹੈ ਕਿ ਪਾਕਿਸਤਾਨ ਬਾਜ਼ ਨਹੀਂ ਆ ਰਿਹਾ। ਲਗਾਤਾਰ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਡਰੋਨ ਨਾਲ ਔਰ ਗੋਲੀਬਾਰੀ ਜਿਹੜੀ ਹੈ ਬੜੇ ਜ਼ੋਰ ਨਾਲ ਚੱਲਦੀ ਪਈ ਹੈ। ਜਸਟ 20 ਕੁ ਮਿੰਟ ਪਹਿਲੇ ਮੈਂ ਘਰੋਂ ਨਿਕਲਿਆ, ਆਪਣੇ ਦਫ਼ਤਰ ਆ ਰਿਹਾ ਸੀ ਤੇ ਸਾਡੇ ਅੱਡੇ ਦੇ ਵਿੱਚ, ਸੁੰਦਰ ਚੱਕ ਬਣੇ ਲੋਧੀ ਅੱਡੇ ਦੇ ਵਿੱਚ ਉਹ ਬੰਬ ਪਿਆ। ਰੱਬ ਦਾ, ਬਾਬੇ ਨਾਨਕ ਦਾ ਸ਼ੁਕਰ ਹੈ ਵੀ ਉਹ ਗੋਲੇ ਦੇ ਵਿੱਚ ਪਿਆ ਔਰ ਉਹਦੇ 'ਚ ਛੇਕ ਕੱਢ ਕੇ ਤੇ ਪਰੇ ਪੈ ਗਿਆ, ਮਤਲਬ ਕੋਈ ਵੀ ਨੁਕਸਾਨ ਨਹੀਂ ਹੋਇਆ। ਤੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਹਾਲਾਤ ਦੇਸ਼ ਔਰ ਸੂਬੇ ਦੇ ਠੀਕ ਨਹੀਂ, ਖਾਸ ਕਰਕੇ ਪੰਜਾਬ ਦੇ ਹਾਲਾਤ ਜਿਹੜੇ ਠੀਕ ਨਹੀਂ। ਤੇ ਮੈਂ ਸਾਰੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਰੇ ਲੋਕ ਸੇਫ ਰਹਿਣ ਵਾਸਤੇ ਆਪਣੇ ਆਪਣੇ ਘਰਾਂ ਦੇ ਵਿੱਚ ਹੀ ਰਹਿਣ, ਬਾਹਰ ਨਾ ਨਿਕਲਣ। ਅੱਜ ਸਵੇਰੇ ਵੀ ਬਹੁਤ ਬੰਬਬਾਰੀ ਜਿਹੜੀ ਹੋਈ ਹੈ, ਜਸਟ ਹੁਣ ਵੀ ਹੋਈ ਹੈ ਤੇ ਹੋ ਵੀ ਰਹੀ ਹੈ। ਤੇ ਮੈਂ ਤਾਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ, ਹਮੇਸ਼ਾ ਬਾਬੇ ਨਾਨਕ ਦਾ ਮਿਹਰ ਭਰਿਆ ਸਾਡੇ ਦੇਸ਼ ਦੇ ਉੱਤੇ ਰਿਹਾ। ਔਰ ਜਿਹੜੇ ਲੋਕੀ, ਜਿਹੜੇ ਦੇਸ਼ ਇਮਾਨਦਾਰੀ ਨਾਲ ਕੰਮ ਕਰਦੇ ਆ, ਇਮਾਨਦਾਰੀ ਨਾਲ ਚੱਲਦੇ ਆ, ਆਪਣੇ ਦੇਸ਼ ਨਾਲ ਪਿਆਰ ਕਰਦੇ ਆ, ਬਾਬੇ ਨਾਨਕ ਦਾ ਵੀ ਉਹਨਾਂ 'ਤੇ ਕਿਰਪਾ ਮਿਹਰ ਭਰਿਆ ਹੱਥ ਰਹਿੰਦਾ। ਪਾਕਿਸਤਾਨ ਇੱਕ ਐਸਾ ਗੰਦਾ ਦੇਸ਼ ਹੈ ਜਿਹਨੇ ਨਾ ਜੀਣਾ ਤੇ ਨਾ ਉਹਨੇ ਜੀਣ ਦੇਣਾ। ਰੋਟੀ ਤੋਂ ਮੁਹਤਾਜ ਹੋਏ ਦੇ। ਅੱਜ ਵੀ ਸਵੇਰੇ ਸਵੇਰੇ ਖਬਰ ਲੱਗੀ ਦੀ ਹੈ ਕਿ ਪਾਕਿਸਤਾਨ ਕੋਲ ਮਤਲਬ ਰੋਟੀ ਖਾਣ ਨੂੰ ਪੈਸੇ ਨਹੀਂ ਤੇ ਪਤਾ ਨਹੀਂ ਕਿੰਨੇ ਮਿਲੀਅਨ ਉਹਨਾਂ ਬੈਂਕ ਤੋਂ ਲੋਨ ਲਿਆ ਤੇ ਉਹਦੇ ਨਾਲ ਉਹਨਾਂ ਬੰਬ ਹੀ ਖਰੀਦਣੇ, ਰੋਟੀ ਨਹੀਂ ਖਰੀਦਣੀ ਉਹਨਾਂ। ਤੇ ਜਿਹੜਾ ਕਿਸੇ ਨੂੰ ਤੰਗ ਕਰਦਾ, ਉਹ ਆਪੇ ਵੀ ਸੁਖੀ ਨਹੀਂ ਰਹਿੰਦਾ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਅਪੀਲ ਕਰਦਾ, ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਆਪਣੇ ਆਪਣੇ ਘਰਾਂ ਦੇ ਵਿੱਚ ਹੀ ਮੌਜੂਦ ਰਹਿਣ, ਬਾਹਰ ਨਾ ਨਿਕਲਣ। ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ, ਦੇਸ਼ ਵਾਸੀਆਂ ਦਾ, ਸੂਬੇ ਵਾਸੀਆਂ ਦਾ ਧੰਨਵਾਦ ਮੇਰੇ ਵੱਲੋਂ। ਜੈ ਹਿੰਦ।